ਦੀਪਕ ਜੀ, ਪੰਜਾਬ ਦੇ ਵਿੱਚ ਕਾਂਗਰਸ ਦੀ ਪ੍ਰਧਾਨਗੀ ਦੀ ਵਾਗਡੋਰ ਦੁਬਾਰਾ ਤੋਂ Singla ਜਾਂ ਜਾਖੜ ਦੇ ਹੱਥ ਆ ਸਕਦੀ ਹੈ ਜੀ, ਕੀ ਚੱਲ ਰਿਹਾ?
ਦੇਖੋ, ਅਕਾਲੀ ਦਲ ਦੀ ਲੜਾਈ ਤਾਂ ਚੌਂਕ ਚੌਰਾਹੇ 'ਚ ਚੱਲ ਰਹੀ ਹੈ, ਉਹ ਸਭ ਨੂੰ ਦਿਖਦੀ ਹੈ।
ਹੂੰ ਹੂੰ
ਆਮ ਆਦਮੀ ਪਾਰਟੀ ਦੇ ਘਰੇ ਕਦੇ ਕਦੇ ਕਲੇਸ਼ ਪੈ ਜਾਂਦਾ, ਫਿਰ ਕਦੇ ਸਪੀਕਰ ਸਾਹਿਬ ਨੂੰ ਮਨਾਉਣ ਚੱਲ ਗਏ, ਕਦੇ ਦਿੱਲੀ ਵਾਲੇ ਮਨਾਉਣ ਆ ਗਏ, ਕਦੇ ਮੁੱਖ ਮੰਤਰੀ ਨਾਲ ਮੀਟਿੰਗ ਕਰਾਉਣ ਆ ਗਏ, ਪਤਾ ਲੱਗ ਜਾਂਦਾ ਫਿਰ ਵੀ।
ਜੀ।
ਪਰ ਕਾਂਗਰਸ ਦੇ ਘਰੇ ਇੱਕ ਠੰਡੀ ਜੰਗ ਚੱਲ ਰਹੀ ਹੈ ਜਿਹਦੀ ਉਹ ਚਰਚਾ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ।
ਹੂੰ
ਪਰ ਐਦਾਂ ਵੀ ਨਹੀਂ ਹੋ ਸਕਦਾ ਕਿ ਸਾਰਾ ਕੁਝ ਲੁੱਕ ਕੇ ਅੰਦਰੇ ਗੁੜ ਭੰਨੀ ਜਾਣ ਤੇ ਬਾਹਰ ਪਤਾ ਹੀ ਨਾ ਲੱਗੇ, ਸਾਰਾ ਪਤਾ ਲੱਗ ਜਾਂਦਾ ਹੈ ਨਾ।
ਜੀ।
ਸੋ ਇਸ ਲਈ ਹੁਣ ਇਹ ਖਬਰ ਨਿਕਲ ਰਹੀ ਹੈ ਕਿ ਕਾਂਗਰਸ ਦੇ ਘਰ ਹੁਣ ਪ੍ਰਧਾਨਗੀ ਨੂੰ ਲੈ ਕੇ ਰੱਸਾਕੱਸੀ ਚੱਲ ਰਹੀ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਇਸ ਮੌਕੇ ਕਾਂਗਰਸ ਪਾਰਟੀ ਇਸ ਨੁਕਤੇ ਤੇ ਅੱਗੇ ਵਧ ਰਹੀ ਹੈ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਨਜ਼ਰ ਵੀ ਪੰਜਾਬ ਦੇ ਹਿੰਦੂ ਔਰ ਦਲਿਤ ਵੋਟਰ ਤੇ ਹੈ ਤੇ ਭਾਜਪਾ ਤਾਂ ਖੇੜੇ ਹੀ ਪੱਤਾ ਰਹੀ ਹੈ।
ਹੂੰ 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 ਹੂੰ
ਸੋ ਇਸ ਲਈ ਕਾਂਗਰਸ ਨੂੰ ਲੱਗ ਰਿਹਾ ਕਿ ਅਸੀਂ ਕਿਤੇ ਪਛੜ ਨਾ ਜਾਈਏ ਇਸ ਚੱਕਰ 'ਚੋਂ, ਕਿ ਅਸੀਂ ਵੀ ਇਸ ਭਾਈਚਾਰੇ ਤੇ ਨਜ਼ਰ ਰੱਖੀਏ ਤੇ ਇਹ ਇਸ ਭਾਈਚਾਰੇ ਨੂੰ ਕਾਂਗਰਸ ਕਿਸੇ ਸਮੇਂ ਆਪਣਾ ਕੋਰ ਗਰੁੱਪ ਵੀ ਮੰਨਦੀ ਰਹੀ ਹੈ।
ਜੀ, ਹੂੰ ਹੂੰ
ਸੋ ਇਸ ਲਈ ਆਮ ਚੋਣਾਂ ਤੋਂ ਬਾਅਦ, ਲੋਕ ਸਭਾ ਚੋਣਾਂ ਤੋਂ ਬਾਅਦ ਇਸ ਪਹਿਲੂ ਤੇ ਚਰਚਾ ਤੁਰੀ ਕਿ ਵੀ ਕਾਂਗਰਸ ਦਾ ਪ੍ਰਧਾਨ ਵੀ ਜੱਟ ਸਿੱਖ ਚਿਹਰਾ, ਕਾਂਗਰਸ ਦੇ ਵਿੱਚੋਂ ਵਿਰੋਧੀ ਧਿਰ ਦਾ ਲੀਡਰ ਵੀ ਜੱਟ ਸਿੱਖ ਚਿਹਰਾ, ਇਸ ਲਈ ਕਿਸੇ ਹਿੰਦੂ ਚਿਹਰੇ ਨੂੰ ਜਾਂ ਦਲਿਤ ਚਿਹਰੇ ਨੂੰ ਅੱਗੇ ਲਿਆਓ।
ਹੂੰ ਹੂੰ ਜੀ, ਹੂੰ
ਜਦੋਂ ਇਸ ਪਹਿਲੂ ਤੇ ਗੱਲ ਤੁਰੀ ਕਿ ਇੱਕ ਚਿਹਰਾ ਉਧਰ ਹੋਵੇ ਇੱਕ ਉਧਰ ਹੋਵੇ, ਤਾਂ ਉਹਦੇ ਵਿੱਚੋਂ ਫਿਰ ਕਹਿੰਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਜਿੰਦਰ Singla ਦਾ ਨਾਮ ਖੁਦ ਅੱਗੇ ਵਧਾਤਾ।
ਹੂੰ
ਹੁਣ ਬਜਿੰਦਰ Singla ਤੇ ਰਾਜਾ ਵੜਿੰਗ ਰਾਹੁਲ ਗਾਂਧੀ ਦੇ ਕਿੰਨੇ ਖਾਸ ਨੇ, ਇਹਦਾ ਅੰਦਾਜ਼ਾ ਇਸੇ ਗੱਲ ਤੋਂ ਲੱਗ ਜਾਂਦਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੋਕ ਸਭਾ ਦੀ ਚੋਣ ਲੜਨ ਦੇ ਦੌਰਾਨ ਰਾਹੁਲ ਗਾਂਧੀ ਨੇ ਦਸ ਕਰੋੜ ਦੇ ਫੰਡ ਦਾ ਪ੍ਰਬੰਧ ਕਰਾਇਆ।
ਹੂੰ
ਬਜਿੰਦਰ Singla ਦੀ ਲੋਕ ਸਭਾ ਚੋਣ ਲੜਨ ਦੇ ਲਈ ਉਸ ਦੇ ਲਈ ਸੱਤ ਕਰੋੜ ਦੇ ਫੰਡ ਦਾ ਪ੍ਰਬੰਧ ਕਰਾਇਆ।
ਜੀ।
ਇੱਥੋਂ ਤੱਕ ਕਿ ਚਰਨਜੀਤ ਚੰਨੀ ਲਈ ਵੀ ਪੰਜ ਕਰੋੜ ਦੇ ਫੰਡ ਦਾ ਪ੍ਰਬੰਧ ਕਰਾਇਆ। ਇਹਦਾ ਮਤਲਬ ਚੰਨੀ, ਵੜਿੰਗ ਤੇ Singla ਤਿੰਨੇ ਰਾਹੁਲ ਗਾਂਧੀ ਦੇ ਖਾਸ ਨੇ, ਪਰ ਚੰਨੀ, ਵੜਿੰਗ ਔਰ Singla ਵਾਲੇ ਕੋਟੇ 'ਚ ਨਹੀਂ ਹੈਗਾ ਜਾਂ ਉਸ ਕੜੀ 'ਚ ਨਹੀਂ ਹੈਗਾ, ਉਹ ਇੱਕ ਗਰੁੱਪ ਵੱਖਰਾ ਹੈ।
ਹੂੰ ਹੂੰ ਜੀ, ਹੂੰ ਹੂੰ ਜੀ,
ਹੁਣ ਰਾਜਾ ਵੜਿੰਗ ਨੂੰ ਲੱਗ ਰਿਹਾ ਕਿ ਜੇ ਮੇਰੀ ਪ੍ਰਧਾਨਗੀ ਜਾਵੇ ਵੀ ਤਾਂ ਮੇਰੀ ਕਿਸੇ ਸਾਥੀ ਨੂੰ ਮਿਲੇ, ਇਸ ਲਈ ਉਹਨਾਂ ਨੇ ਬਜਿੰਦਰ Singla ਦਾ ਨਾਂ ਅੱਗੇ ਵਧਾਇਆ।
ਹੂੰ ਹੂੰ
ਪਰ ਨਾਂ ਅੱਗੇ ਵਧਾਉਣ ਦੇ ਪਿੱਛੇ ਇੱਕ ਕਾਰਨ ਇਹ ਵੀ ਹੈ ਕਿ ਇੱਕ ਧੜਾ ਚੁੱਪਚਾਪ ਇਹ ਕੰਮ ਕਰ ਰਿਹਾ ਕਿ Suneel Jakhar ਨੂੰ ਵਾਪਸ ਲਿਆਓ।
ਹੂੰ ਹੂੰ
ਦੇਖੋ, ਪ੍ਰਤਾਪ ਬਾਜਵਾ ਹੋਰੀ ਦੇਖ ਰਹੇ ਨੇ ਕਿ ਜੇ ਅਗਲੀ ਵਾਰ ਮੁੱਖ ਮੰਤਰੀ ਦਾ ਚਿਹਰਾ ਬਣ ਸਕਦਾ ਤਾਂ ਮੈਂ ਬਣ ਸਕਦਾ। ਹੁਣ ਰਾਜਾ ਵੜਿੰਗ ਨੂੰ ਲੱਗਦਾ ਕਿ ਵੀ ਮੈਂ ਆਪ ਵੀ ਜਿੱਤਿਆ ਤੇ ਪਾਰਟੀ ਵੀ ਜਿਤਾਈ ਹੈ, ਇਸ ਲਈ ਮੇਰਾ ਹੱਕ ਬਣਦਾ, ਪ੍ਰਧਾਨ ਚਾਹੇ ਜਿਹਨੂੰ ਮਰਜ਼ੀ ਲਾ ਲਓ।
ਜੀ। ਹੂੰ
ਚਰਨਜੀਤ ਚੰਨੀ ਕਹਿੰਦੇ ਮੈਂ ਤਾਂ ਪਹਿਲਾਂ ਹੀ ਸਾਬਕਾ ਮੁੱਖ ਮੰਤਰੀ ਹਾਂ, ਮੈਂ ਤਾਂ ਮੁੱਖ ਮੰਤਰੀ ਰਿਹਾ, ਇਸ ਲਈ ਮੇਰਾ ਦਾਅਵਾ ਬੜਾ।
ਜੀ।
ਸੋ ਇਹ ਤਿੰਨੇ ਦਾਅਵੇਦਾਰ ਨੇ ਤੇ ਤਿੰਨਾਂ ਦਾਅਵੇਦਾਰਾਂ ਨੂੰ ਇਹ ਲੱਗਦਾ ਕਿ ਜੇ Suneel Jakhar ਆ ਗਿਆ ਤਾਂ ਚੌਥਾ ਦਾਅਵੇਦਾਰ ਫੇਰ ਆ ਗਿਆ।
ਜੀ।
ਸੋ ਇਹ ਨਹੀਂ ਚਾਹੁੰਦੇ ਕਿ Suneel Jakhar ਆਵੇ, ਪਰ ਸੱਚਾਈ ਇਹ ਆ ਕਿ Suneel Jakhar ਕਾਂਗਰਸ ਦੇ ਘਰ 'ਚ ਲੰਮਾ ਸਮਾਂ ਬਿਤਾ ਕੇ ਗਏ ਨੇ, ਇਸ ਲਈ ਭਾਜਪਾ ਦੇ ਘਰ 'ਚ ਉਹਨਾਂ ਦਾ ਦਮ ਘੁੱਟ ਰਿਹਾ।
ਹੂੰ ਹੂੰ
ਪ੍ਰਧਾਨਗੀ ਮਿਲ ਗਈ, ਸਾਰਾ ਕੁਝ ਮਿਲ ਗਿਆ, ਉਹ ਉਹ ਉੱਥੇ ਉਵੇਂ ਫਿੱਟ ਨਹੀਂ ਆ ਪਾ ਰਹੇ।
ਹੂੰ
ਜਿਹੇ ਜਿਹਾ ਢਾਂਚਾ ਸੰਘ ਦਾ ਜਾਂ ਭਾਜਪਾ ਦਾ ਹੈਗਾ ਉਹਦੇ ਵਿੱਚ। ਦੇਖੋ, ਵੈਸੇ ਤਾਂ ਕਾਂਗਰਸ ਨੂੰ ਮਤਲਬ ਕਿ ਖਿਲਾਰ ਕੇ ਵੰਡ ਕੇ ਖਾਣ ਦੀ ਆਦਤ ਵੀ ਹੈ, ਇਸ ਲਈ ਉੱਥੇ ਉਵੇਂ ਦਾ ਵੀ ਵਰਤਾਰਾ ਅਜੇ ਨਹੀਂ ਹੈਗਾ ਇੰਨਾ। ਸੋ ਇਸ ਲਈ ਇਹ ਵੀ ਦਿੱਕਤ ਆ, ਜਾਂ ਅਜੇ ਹੱਥ ਨਹੀਂ ਕੁਛ ਆਇਆ ਚੰਗੀ ਤਰ੍ਹਾਂ ਉਹਨਾਂ ਦੇ ਇੱਥੇ, ਇਹ ਵੀ ਇੱਕ ਪਹਿਲੂ ਹੈਗਾ।
ਜੀ।
ਪਰ ਤਾਂ ਵੀ Suneel Jakhar ਦਾ ਆਪਣਾ ਅਕਸ, ਆਪਣਾ ਰੁਤਬਾ, ਇੱਕ ਸਤਿਕਾਰ ਹੈਗਾ।
ਹੂੰ
ਪਰ ਉਹ ਭਾਜਪਾ ਦੇ ਕੋਟੇ ਜਦੋਂ ਫਿੱਟ ਨਹੀਂ ਬੈਠ ਰਹੇ ਤਾਂ ਕਹਿੰਦੇ ਕਿ ਉਹਨਾਂ ਨੂੰ ਵੀ ਜਦੋਂ ਇਹੋ ਜਿਹੀ ਚਰਚਾ ਚੱਲੀ ਤਾਂ ਉੱਥੇ ਵੀ ਗੱਲ ਆਈ।
ਹੂੰ
ਹੁਣ ਕਹਿੰਦੇ ਗੱਲ ਇੱਥੇ ਖੜੀ ਆ ਕਿ ਜੇ ਰਾਹੁਲ ਗਾਂਧੀ Suneel Jakhar ਨੂੰ ਫੋਨ ਕਰ ਲਵੇ, ਸ਼ਾਇਦ ਗੱਲ ਬਣ ਜਾਵੇ। ਤੇ ਇਹ ਸੁਝਾਅ ਵੀ ਪੰਜਾਬ 'ਚ ਕਾਂਗਰਸ ਦੇ ਇੱਕ ਗਰੁੱਪ ਨੇ ਦਿੱਤਾ।
ਹੂੰ ਹੂੰ
ਵੈਸੇ ਤਾਂ ਹਾਕੀ ਦੇ ਖਿਡਾਰੀ ਵੀ ਨੇ ਕਾਂਗਰਸੀ ਲੀਡਰ, ਪਰ ਕਹਿੰਦੇ ਉਹ ਬੈਟਿੰਗ Suneel Jakhar ਕੰਨੀ ਬੰਨੀ ਉਹ ਵੀ ਕਰੀ ਜਾਂਦੇ ਨੇ, ਇਹ ਵੀ ਚਰਚਾ ਖੂਬ ਹੈ, ਹੈ ਨਾ।
ਹੂੰ ਜੀ। ਹੂੰ
ਚਰਚਾ ਤਾਂ ਤ੍ਰਿਪਤਿੰਦਰ ਬਾਜਵੇ ਦੀ ਵੀ ਹੈ, ਚਰਚਾ ਸੁਖਜਿੰਦਰ ਰੰਧਾਵੇ ਹੋਰਾਂ ਦੀ ਵੀ, ਕਿ ਇਹ ਸਾਰੇ ਇਸ ਪਾਸੇ ਖੜੇ ਨੇ ਕਿ ਵੀ ਆਹ ਨਾ ਬਣ ਜਾਣ ਕਿਤੇ, ਇਸ ਲਈ ਚਾਹੇ ਜਾਖੜ ਨੂੰ ਵਾਪਸ ਲਿਆਓ।
ਹੂੰ
ਸੋ ਉਹ ਚ ਕਹਿੰਦੇ ਪ੍ਰਗਟ ਸਿੰਘ ਹੋਰੀ ਵੀ ਰੋਲ ਨਿਭਾ ਰਹੇ ਨੇ ਕਿ ਹਾਂ ਜੇ ਹੁੰਦਾ ਤਾਂ ਹੋ ਜਵੇ।
ਜੀ ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਹੁਣ ਇੱਥੇ ਆ ਕੇ ਪੇਚ ਫਸਿਆ ਕਿ ਜੇ ਹਿੰਦੂ ਚਿਹਰਾ ਹੀ ਬਣਾਉਣਾ ਹੈ ਤਾਂ ਰਾਜਾ ਵੜਿੰਗ ਹੋਰੀ ਕਹਿੰਦੇ ਜੀ ਜਾਖੜ ਨੂੰ ਵਾਪਸ ਲਿਆ ਕੇ ਕੀ ਕਰਨਾ ਜੀ, ਤੁਸੀਂ ਵਿਜੇਂਦਰ Singla ਨੂੰ ਬਣਾਓ ਜੀ, ਭਰੋਸੇਯੋਗਤਾ ਹੈ, ਉਹ ਤਾਂ ਭਰੋਸਾ ਤੋੜ ਗਿਆ ਤੁਹਾਡਾ।
ਹੂੰ ਹੂੰ ਹੂੰ
ਤੇ ਇੱਕ ਧਿਰ ਕਹਿੰਦੀ ਕਿ ਜਨਾਬ ਜਾਖੜ ਕੱਲਾ ਨਹੀਂ ਆਉਂਦਾ, ਉਹਦੇ ਨਾਲ ਹਿੰਦੂ ਚਿਹਰਾ ਵੀ ਆਉਂਦਾ ਤੇ ਪੇਂਡੂ ਜੱਟ ਚਿਹਰਾ ਵੀ ਆਉਂਦਾ।
ਹੂੰ
ਸੋ ਇਸ ਲਈ ਨਾਲੇ ਆਪਣੇ ਕੋਲ ਕਹਿਣ ਨੂੰ ਹੋਊਗਾ ਲੋ ਵੀ ਅਸੀਂ ਭਾਜਪਾ ਨੂੰ ਢਾਹ ਲਾਤੀ ਤੇ ਹਿਸਾਬ ਬਰਾਬਰ ਕਰ ਲਿਆ।
ਜੀ ਹੂੰ
ਤੇ ਕਈ ਭਾਜਪਾਈ ਵੀ ਚਾਹੁੰਦੇ ਨੇ ਕਿ ਜਾਖੜ ਜਾਵੇ ਕਿਉਂਕਿ ਸਾਡੀ ਥਾਂ ਮੱਲੀ ਬੈਠਾ ਅਗਲਾ ਕਹਿੰਦਾ।
ਹੂੰ
ਹੁਣ ਜਾਖੜ ਹੋਰੀ ਅਜੇ ਵਿਦੇਸ਼ ਦੌਰੇ ਤੇ ਨੇ, ਜਦੋਂ ਪਰਤਦੇ ਨੇ ਫਿਰ ਪਤਾ ਲੱਗੂਗਾ ਕਿ ਕੀ ਵਿਜੇਂਦਰ ਸਿੰਗਲੇ ਹੱਥ ਪ੍ਰਧਾਨਗੀ ਆਉਂਦੀ ਆ ਜਾਂ Suneel Jakhar ਮੁੜ ਪ੍ਰਧਾਨ ਬਣਦੇ ਨੇ, ਜਾਂ ਇਹਨਾਂ ਦੋਵਾਂ ਚੋਂ ਫਿਰ ਨਾ ਬਣ ਕੇ ਵੀ ਕੋਈ ਤੀਆ ਬਣ ਜਾਂਦਾ। ਸੋ ਇਹ ਵੀ ਦੇਖਣ ਵਾਲੀ ਗੱਲ ਆ।
ਹੂੰ
ਪਰ ਇਸ ਨੁਕਤੇ ਤੇ ਅੱਗੇ ਵਧਿਆ ਜਾ ਰਿਹਾ ਕਿ ਪੰਜਾਬ 'ਚ ਹਿੰਦੂ ਚਿਹਰੇ ਨੂੰ ਵੀ ਕਾਂਗਰਸ ਨਾਲ ਲੈ ਕੇ ਤੁਰਨਾ ਚਾਹੁੰਦੀ ਆ, ਦਲਿਤ ਭਾਈਚਾਰੇ ਦੇ ਹਵਾਲੇ ਨਾਲ ਵੀ ਉਹ ਚਿਹਰਾ, ਕਿਉਂਕਿ ਹਿੱਸਾ ਮੇਰੇ ਜੇ ਕੈਪਟਨ ਮੁੱਖ ਮੰਤਰੀ ਬਣਦੇ ਨੇ ਤਾਂ ਪਾਰਟੀ ਦੇ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਨੇ, ਹੈਂ ਜੇ ਕੈਪਟਨ ਅਮਰਿੰਦਰ ਮੁੱਖ ਮੰਤਰੀ ਬਣਦੇ ਨੇ ਤਾਂ ਪਾਰਟੀ ਦੇ ਪ੍ਰਧਾਨ Suneel Jakhar ਨੇ।
ਜੀ।
ਇਹ ਤਾਲਮੇਲ ਪਹਿਲਾਂ ਵੀ ਰਹੇ ਨੇ।
ਹੂੰ ਹੂੰ
ਹੁਣ ਉਸੇ ਫਾਰਮੂਲੇ ਤੇ ਕਾਂਗਰਸ ਦੁਬਾਰਾ ਪਰਤਣਾ ਚਾਹੁੰਦੀ ਹੈ, ਕਿੰਨੀ ਕੁ ਸਫਲ ਹੋਊਗੀ ਤੇ ਕੀ ਜਾਖੜ ਨੂੰ ਰਾਹੁਲ ਗਾਂਧੀ ਫੋਨ ਕਰਨਗੇ, ਤੇ ਜੇ ਕਰਨਗੇ ਤਾਂ ਜਾਖੜ ਪਰਤਣਗੇ, ਇਹ ਵੀ ਪੱਕਾ ਫਿਰ।
ਹੂੰ ਸੋ ਪੋਲਿਟਿਕਸ ਨਹੀਂ, ਪੋਲੀਟ੍ਰਿਕਸ ਚੱਲ ਰਹੀ ਹੈ।
ਬਿਲਕੁਲ ਜੀ, ਇਹੀ ਇਹੀ ਕੁਛ ਹੈ ਇੱਥੇ।
ਹਾਂ, ਅੱਛਾ, Lawrence Bishnoi ਦੀ Interview ਨੂੰ ਲੈ ਕੇ ਜੀ, ਜਦੋਂ ਦੀ ਉਹ Interview ਆਈ ਸੀ, ਜੇਲ੍ਹ ਦੇ ਵਿੱਚੋਂ ਹੋਈ ਉਹ ਗੱਲਬਾਤ, ਤਾਂ ਉਦੋਂ ਸਵਾਲ ਇਹ ਉੱਠਣੇ ਸ਼ੁਰੂ ਹੋ ਗਏ ਸੀ ਵੀ ਭਾਈ ਜੇਲ੍ਹ 'ਚੋਂ Interview ਹੋ ਕਿਵੇਂ ਗਈ। ਫਿਰ ਇਹਦੇ ਬਾਰੇ ਕੁਝ ਖੁਲਾਸੇ ਬੀਤੇ ਦਿਨਾਂ ਦੇ ਵਿੱਚ ਜਿਉਂ-ਜਿਉਂ ਆਉਂਦੇ ਰਹੇ, ਤੁਸੀਂ ਜਾਣਕਾਰੀ ਸਾਂਝੀ ਕਰਦੇ ਰਹੇ ਹੋ ਜੀ ਸਾਰੀ। ਹੁਣ ਇਹ ਪਤਾ ਲੱਗ ਰਿਹਾ ਵੀ Lawrence Bishnoi ਦੀ Interview ਹੋਈ ਪੰਜਾਬ ਦੇ ਵਿੱਚ ਹੀ ਸੀ, ਹਾਲਾਂਕਿ ਇਸ ਗੱਲ ਨੂੰ ਪਹਿਲਾਂ ਡਿਨਾਈ ਕੀਤਾ ਜਾਂਦਾ ਰਿਹਾ। ਕੀ ਵੇਰਵੇ ਨੇ ਜੀ?
ਜਨਾਬ, ਪੰਜਾਬ ਦੇ ਡੀਜੀਪੀ ਡਿਨਾਈ ਕਰਦੇ ਰਹੇ,
ਹਾਂ ਹਾਂ ਯਾ
ਪੰਜਾਬ ਦੇ ਗ੍ਰਹਿ ਮੰਤਰੀ ਜਿਹੜੇ ਮੁੱਖ ਮੰਤਰੀ ਵੀ ਨੇ Bhagwant Mann ਜੀ, ਉਹ ਚੁੱਪ ਵੱਟ ਗਏ ਇਸ ਮਸਲੇ ਤੇ।
ਹੂੰ
ਤੇ ਪਰ ਹੁਣ ਸਿੱਟ ਦੀ ਰਿਪੋਰਟ ਬੋਲ ਰਹੀ ਹੈ।
ਹੂੰ
ਸਿੱਟ ਦੀ ਸੀਲਬੰਦ ਰਿਪੋਰਟ ਨੂੰ ਜਦੋਂ ਮਾਨਯੋਗ ਹਾਈ ਕੋਰਟ ਨੇ ਖੋਲ੍ਹਿਆ, ਉਹਦੇ ਵਿੱਚ ਖੁਲਾਸਾ ਹੋਇਆ ਕਿ ਦੋ ਇੰਟਰਵਿਊਆਂ ਹੋਈਆਂ ਨੇ Lawrence Bishnoi ਦੀਆਂ, ਉਹਨਾਂ ਚੋਂ ਇੱਕ ਪੰਜਾਬ 'ਚ ਹੋਈ ਹੈ ਤੇ ਇੱਕ ਰਾਜਸਥਾਨ 'ਚ ਹੋਈ ਹੈ।
ਜੀ, ਹੂੰ
ਤੇ ਮੀਡੀਆ ਤਾਂ ਇਸ ਗੱਲ ਤੇ ਪਹਿਲਾਂ ਹੀ ਉਂਗਲ ਧਰ ਰਿਹਾ ਸੀਗਾ ਕਿ ਬਈ ਐ ਹੋਈ ਤਾਂ ਕਿਸੇ ਪੁਲਿਸ ਦੀ ਕਸਟਡੀ 'ਚ ਹੀ ਹੈ ਨਾ।
ਜੀ।
ਉਹ ਕਹਿੰਦੇ ਸੀ ਸਾਡੇ ਨਹੀਂ ਹੋਈ, ਉਹ ਕਹਿੰਦੇ ਸਾਡੇ ਨਹੀਂ ਹੋਈ। ਹੁਣ ਡੀਜੀਪੀ ਸਾਹਿਬ ਕਿਹੜੇ ਮੂੰਹ ਨਾਲ ਕਹਿਣਗੇ ਕਿ ਹਾਂ, ਜਾਂ ਹੁਣ ਗ੍ਰਹਿ ਮੰਤਰੀ ਸਾਹਿਬ ਹੁਣ ਮੂੰਹ ਖੋਲਣਗੇ ਕਿ ਨਹੀਂ?
ਹੂੰ ਹੂੰ
ਗੈਂਗਸਟਰ Lawrence Bishnoi ਮਤਲਬ ਜੇਲ੍ਹ ਦੇ ਅੰਦਰੋਂ ਜਾਂ ਕਿਸੇ ਥਾਂ ਤੋਂ ਜਿੱਥੋਂ ਵੀ ਉਹ ਇੰਟਰਵਿਊ ਜਦੋਂ ਆਈਆਂ ਸਾਹਮਣੇ, ਦੋ ਇੰਟਰਵਿਊ ਆਈਆਂ, ਇੱਕ ਚੌਦਾਂ ਮਾਰਚ ਨੂੰ ਆਈ ਸੀ, ਦੂਸਰੀ ਸਤਾਰਾਂ ਮਾਰਚ ਨੂੰ ਆਈ ਸੀ, ਵੀਹ ਸੌ ਤੇਈ ਦੀ, ਪਿਛਲੇ ਸਾਲ ਦੀ।
ਹੂੰ ਹਾਂਜੀ।
ਚੌਦਾਂ ਮਾਰਚ ਵਾਲੀ ਇੰਟਰਵਿਊ ਦੇ ਵਿੱਚ Lawrence Bishnoi ਨੇ ਆਪਣੇ ਆਪ ਇਹ ਕਬੂਲਿਆ ਕਿ ਹਾਂ, ਸਿੱਧੂ ਮੂਸੇਵਾਲੇ ਦੇ ਕਤਲ ਪਿੱਛੇ ਮੈਂ ਹਾਂ, ਹੈਨਾ।
ਹੂੰ
ਤੇ ਉਹ ਤੋਂ ਬਾਅਦ ਇਹ ਸਵਾਲ ਖੜਾ ਹੋ ਗਿਆ ਤੇ ਕਿ ਜੀ ਜੇਲ੍ਹ ਦੇ ਅੰਦਰੋਂ ਹੈ, ਤੇ ਡੀਜੀਪੀ ਕਹਿਣ ਲੱਗੇ ਪੰਜਾਬ 'ਚ ਨਹੀਂ ਹੋਈ ਜੀ, ਉਹਦੇ ਵਾਲ ਕੱਟੇ ਹੋਏ ਨੇ ਜੀ, ਛੋਟੇ ਸੀ ਬੜੇ ਹੋ ਗਏ ਜੀ, ਆਹ ਦਾੜੀ ਨਹੀਂ ਸੀ, ਜ਼ਿਆਦਾ ਨਹੀਂ ਸੀ ਜੀ, ਬਠਿੰਡੇ ਜੇਲ੍ਹ 'ਚ ਤਾਂ ਹੈ ਨਹੀਂ ਜੀ, ਇੱਥੇ ਨਹੀਂ ਹੋਈ, ਉਹ ਸਾਰੀ ਪ੍ਰਕਿਰਿਆ।
ਹੂੰ
ਤੇ ਜਦੋਂ ਸਤਾਰਾਂ ਨੂੰ ਆਈ, ਫਿਰ ਅਗਲੇ ਨੇ ਸਾਬਤ ਕੀਤਾ ਕਿ ਦੇਖੋ ਆਹ ਕੈਮਰਾ ਘੁਮਾ ਕੇ ਦਿਖਾ ਦੇਣਾ, ਮੈਂ ਬੈਰਕ 'ਚ ਬੈਠਾ, ਜੇਲ੍ਹ ਦੇ ਅੰਦਰੋਂ ਹੀ ਹੈ ਇੰਟਰਵਿਊ।
ਜੀ, ਹੂੰ
ਸੋ ਦੂਸਰੀ ਸਤਾਰਾਂ ਮਾਰਚ ਵਾਲੀ 'ਚ ਸਾਬਤ ਹੋ ਗਿਆ। ਹੁਣ ਸਿੱਟ ਨੇ ਇਹਦੇ ਉੱਤੇ ਜਦੋਂ ਰਿਪੋਰਟ ਤਿਆਰ ਕਰਕੇ ਦਿੱਤੀ, ਮਾਨਯੋਗ ਹਾਈ ਕੋਰਟ 'ਚ ਰਿਪੋਰਟ ਖੁੱਲੀ, ਤਾਂ ਉਹਦੇ ਵਿੱਚ ਆਇਆ ਕਿ ਪਹਿਲੀ ਇੰਟਰਵਿਊ ਪੰਜਾਬ 'ਚ ਹੁੰਦੀ ਹੈ, ਦੂਈ ਇੰਟਰਵਿਊ ਰਾਜਸਥਾਨ 'ਚ ਹੁੰਦੀ ਹੈ।
ਹੂੰ
ਚੌਦਾਂ ਮਾਰਚ ਵੀਹ ਸੌ ਤੇਈ ਵਾਲੀ ਇੰਟਰਵਿਊ ਪੰਜਾਬ 'ਚ ਪੁਲਿਸ ਕਸਟਡੀ 'ਚ ਚੰਡੀਗੜ੍ਹ ਦੇ ਨਾਲ ਲੱਗਦੇ ਖਰੜ ਖੇਤਰ 'ਚ ਹੋਈ ਹੈ
ਹੂੰ
ਤੇ ਦੂਸਰੀ ਇੰਟਰਵਿਊ ਰਾਜਸਥਾਨ ਦੀ ਜੇਲ੍ਹ 'ਚ ਹੋਈ ਹੈ।
ਜੀ।
ਸੋ ਇਹ ਸਪਸ਼ਟ ਆ ਗਿਆ ਤੇ ਇਹਦੇ ਨਾਲ ਕਿੰਨੀਆਂ ਕੜੀਆਂ ਜੁੜ ਗਈਆਂ। ਸੋ ਇਹ ਸਵਾਲ ਹੁਣ ਡੀਜੀਪੀ ਸਾਹਿਬ ਮੂਹਰੇ ਵੀ ਆ ਗਿਆ, ਗ੍ਰਹਿ ਮੰਤਰੀ ਮੂਹਰੇ ਵੀ ਆ ਗਿਆ, ਪੰਜਾਬ ਸਰਕਾਰ ਮੂਹਰੇ ਵੀ ਆ ਗਿਆ।
ਹੂੰ
ਜੇਲ੍ਹਾਂ ਦੀ ਆਪਾਂ ਲਗਾਤਾਰ ਗੱਲ ਕਰਦੇ ਹਾਂ। ਸੋ ਹੁਣ ਇਸ ਨੇ ਇੱਕ ਸੱਚ ਤਾਂ ਸਾਹਮਣੇ ਲਿਆਤਾ ਕਿ ਭਾਈ ਹੁਣ ਵਕੀਲ ਸਾਹਿਬ ਜਿਹੜੇ ਪੈਰਵੀ ਕਰ ਰਹੇ ਨੇ ਹੈ ਨਾ ਸਰਕਾਰੀ ਧਿਰ ਵੱਲੋਂ, ਕਹਿ ਰਹੇ ਨਹੀਂ ਜਨਾਬ, ਇਹ ਨਾ ਕੁਝ ਪੁਲਿਸ 'ਚ ਕਾਲੀਆਂ ਭੇਡਾਂ ਨੇ
ਹੂੰ
ਕਿ ਉਹਨਾਂ ਕਰਕੇ ਹੋ ਗਿਆ। ਜਨਾਬ ਕਿਸੇ ਇੱਕ ਥਾਣੇਦਾਰ ਦੀ, ਇੱਕ ਹੌਲਦਾਰ ਦੀ, ਇੱਕ ਮੁਨਸ਼ੀ ਦੀ ਇਹ ਹਿੰਮਤ ਨਹੀਂ ਹੋ ਸਕਦੀ ਕਿ ਉਹਨੂੰ ਜੇਲ੍ਹ 'ਚ ਨੈੱਟ ਤੇ ਫੋਨ ਪ੍ਰੋਵਾਈਡ ਕਰਾ ਦੇਵੇ
ਜੀ,
ਹੈ ਨਾ, ਜਾਂ ਪੁਲਿਸ ਕਸਟਡੀ ਦੇ ਵਿੱਚ ਉਹਦੇ ਲਈ ਕੈਮਰਾ ਲਾਈਟਾਂ ਮੰਗਾ ਕੇ ਉਹਦੀ ਸ਼ੂਟ ਕਰਾ ਦੇਵੇ ਹੈ ਨਾ।
ਜੀ,
ਜਿਹੀ ਜੀ ਇੰਟਰਵਿਊ ਹੋਈ ਹੈ, ਜਿੰਨੀ ਆਰਾਮ ਨਾਲ ਹੋਈ ਹੈ, ਬਿਨਾਂ ਫਿਕਰਮੰਦੀ ਤੋਂ ਹੋਈ, ਔਰ ਜਿਹੇ ਜਿਹੇ ਸਵਾਲ ਜਵਾਬ ਹੋਏ ਨੇ, ਉਹ ਉੱਪਰੋਂ ਤਾਰਾਂ ਖੜਕੇ ਬਿਨਾਂ ਸੰਭਵ ਨਹੀਂ,
ਹੂੰ
ਉਹ ਬੜੀ ਹਰੀ ਝੰਡੀ ਮਿਲੇ ਬਿਨਾਂ ਸੰਭਵ ਨਹੀਂ, ਠੀਕ ਹੈ ਨਾ।
ਹੂੰ
ਇਸ ਲਈ ਸਿੱਟ ਨੇ ਇਹ ਤਾਂ ਦੱਸਤਾ ਕਿ ਹਾਂ ਇੰਟਰਵਿਊ ਇੱਥੇ ਇੱਥੇ ਹੋਈ ਹੈ, ਕੀ ਉਹ ਨਾਮਜ਼ਦ ਹੋਣਗੇ ਕਿ ਕਿਹੜੀਆਂ ਬੜੀਆਂ ਫੀਤੀਆਂ ਵਾਲੇ, ਕਿਹੜੇ ਬੜੇ ਸਟਾਰਾਂ ਵਾਲੇ, ਐ ਕਿਹੜੇ ਬੜੇ ਰੁਤਬਿਆਂ ਵਾਲੇ, ਕਿਹੜੇ ਬੜੇ ਤੁਰਲਿਆਂ ਵਾਲੇ ਇਹਦੇ ਵਿੱਚ ਸ਼ਾਮਲ ਨੇ, ਉਹਦਾ ਖੁਲਾਸਾ ਹੋਏਗਾ ਕਿ ਨਹੀਂ, ਇਹਦੇ ਪਰ ਦੇਖਣ ਵਾਲੀ ਗੱਲ ਹੈ।
ਹੂੰ ਹੂੰ ਬਿਲਕੁਲ ਦੀਪਕ ਜੀ। ਅੱਛਾ, ਇਹ ਦੱਸਿਓ, ਪੰਜਾਬ ਦੀ ਸਰਕਾਰ ਹੁਣ ਐਨ ਆਰ ਆਈਜ਼ ਵਾਸਤੇ ਕਹਿੰਦੇ ਦਿੱਲੀ ਦੇ ਏਅਰਪੋਰਟ 'ਤੇ ਕੋਈ ਨਵੀਂ ਵਿਸ਼ੇਸ਼ ਸਹੂਲਤ ਸ਼ੁਰੂ ਕਰ ਰਹੀ ਹੈ, ਕੋਈ ਸਹੂਲਤ ਕੇਂਦਰ ਪੰਜਾਬ ਦੀ ਸਰਕਾਰ ਵੱਲੋਂ ਦਿੱਲੀ ਦੇ ਹਵਾਈ ਅੱਡੇ 'ਤੇ ਖੋਲ੍ਹਿਆ ਜਾ ਰਿਹਾ ਜੀ।
ਦੇਖੋ, ਜਦੋਂ ਮੈਂ ਇਹ ਖਬਰ ਮਤਲਬ ਤਿਆਰ ਕਰ ਰਿਹਾ ਸੀਗਾ, ਪੂਰੀ ਜਾਣਕਾਰੀ ਇਕੱਤਰ ਕਰ ਰਿਹਾ ਸੀਗਾ, ਤਾਂ ਪੜ੍ਹ ਕੇ ਬਹੁਤ ਚੰਗਾ ਲੱਗਿਆ ਕਿ ਪੰਜਾਬ ਸਰਕਾਰ ਦਾ ਇੱਕ ਕਾਬਲੇ ਤਾਰੀਫ ਉਪਰਾਲਾ ਹੈ।
ਹੂੰ
ਪਤਾ ਹੈ ਕਿ ਪੰਜਾਬ ਦਾ ਵਾਸਤਾ ਹੁਣ ਵਿਦੇਸ਼ੀ ਤੌਰ ਤੇ ਬਹੁਤ, ਖਾਸ ਕਰ ਕੈਨੇਡਾ ਵਰਗੇ ਮੁਲਕ ਨਾਲ ਤਾਂ ਬਹੁਤ ਜ਼ਿਆਦਾ ਹੈ, ਫਿਰ ਉਹ ਤੋਂ ਬਾਅਦ ਅਮਰੀਕਾ ਵਰਗਾ ਮੁਲਕ ਆ, ਹੁਣ ਆਸਟ੍ਰੇਲੀਆ, ਨਿਊਜ਼ੀਲੈਂਡ, ਇਹ ਵੀ ਇਹਦੇ ਵਿੱਚ ਬੜੀ ਕਤਾਰ 'ਚ ਸ਼ਾਮਲ ਹੁੰਦੇ ਜਾ ਰਹੇ ਨੇ।
ਹੂੰ
ਸੋ ਅੰਤਰਰਾਸ਼ਟਰੀ ਏਅਰਪੋਰਟ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਲਗਭਗ ਹਰ ਉਡਾਨ ਜਿਹੜੀ ਵਿਦੇਸ਼ੀ ਉਤਰਦੀ ਆ, ਉਹ ਚੋਂ ਇੱਕ ਤੋਂ ਲੈ ਕੇ ਵੀਹ ਪੱਚੀ ਪੰਜਾਬੀ ਤਾਂ ਆਰਾਮ ਨਾਲ ਉਤਰੇ ਆਉਂਦੇ ਨੇ।
ਹੂੰ ਹੂੰ
ਸੋ ਇਸ ਲਈ ਉਹਨਾਂ ਦੇ ਲਈ ਪੰਜਾਬ ਸਰਕਾਰ ਇੱਕ ਸਹੂਲਤ ਕੇਂਦਰ ਖੋਲ੍ਹਣ ਜਾ ਰਹੀ ਆ ਕਿ ਅਸੀਂ ਦਿੱਲੀ ਏਅਰਪੋਰਟ ਤੇ ਇੱਕ ਸਹੂਲਤ ਕੇਂਦਰ ਹੋਵੇ ਜਿੱਥੇ ਉਤਰ ਕੇ ਐਨ ਆਰ ਆਈ ਨੂੰ ਪਤਾ ਲੱਗ ਸਕੇ ਕਿ ਜੇ ਕਨੈਕਟਿੰਗ ਫਲਾਈਟ ਦਾ ਕੋਈ ਮਸਲਾ ਉਹਦਾ ਅੜ ਗਿਆ, ਜੇ ਡਾਇਰੈਕਟ ਫਲਾਈਟ ਦਾ ਮਸਲਾ ਅੜ ਗਿਆ ਹੈ, ਕਿਤੇ ਰਹਿਣ ਦੀ ਦਿੱਕਤ ਆ ਗਈ ਹੈ ਨਾ, ਕਿਤੇ ਕੋਈ ਸਮਾਨ ਦੀ ਦਿੱਕਤ ਆ ਗਈ, ਕਿਤੇ ਕੋਈ ਪੈਸੇ ਧੇਲੇ ਵਾਲਾ ਮਸਲਾ ਆ ਗਿਆ, ਤਾਂ ਤੁਰੰਤ ਅਸੀਂ ਉਹਦੀ ਸਹਾਇਤਾ ਕਰ ਸਕੀਏ।
ਜੀ। ਹੂੰ ਜੀ।
ਬਕਾਇਦਾ ਇਨੋਵਾ ਗੱਡੀਆਂ ਤੱਕ ਕਹਿੰਦੇ ਅਸੀਂ ਉੱਥੇ ਰੱਖੀਆਂ ਹੋਈਆਂ ਨੇ, ਉਹ ਇਨੋਵਾ ਗੱਡੀਆਂ ਉਪਲਬਧ ਹੋਣਗੀਆਂ, ਉਹ ਤੁਹਾਨੂੰ ਹੋਟਲ ਤੱਕ ਵੀ ਲਿਜਾ ਸਕਦੀਆਂ ਨੇ। ਉਹ ਤੁਹਾਨੂੰ ਜੇ ਕਮਰੇ ਦੀ ਦਿੱਕਤ ਆ ਗਈ, ਪੰਜਾਬ ਭਵਨ 'ਚ ਕਮਰੇ ਤੁਹਾਡੇ ਰਹਿਣ ਸਹਿਣ ਲਈ ਰਿਸ਼ਤੇਦਾਰਾਂ ਤੱਕ ਦਾ ਲਈ ਪ੍ਰਬੰਧ ਹੋਏਗਾ, ਹੈ ਨਾ।
ਹੂੰ
ਕੋਈ ਪੈਸੇ ਦੇ ਆਦਾਨ ਪ੍ਰਦਾਨ ਨੂੰ ਲੈ ਕੇ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਕਹਿੰਦੇ ਮਸਲਾ ਹੋਵੇ, ਚਾਹੇ ਟੈਕਸੀ ਸੇਵਾਵਾਂ ਨੂੰ ਲੈ ਕੇ ਹੋਵੇ, ਚਾਹੇ ਹੋਟਲ, ਉਹ ਸਾਰਾ ਕੁਝ ਉੱਥੇ ਮਿਲੇਗੀ।
ਹੂੰ
ਇਹਦੇ ਲਈ ਪੰਜਾਬ ਸਰਕਾਰ ਨੇ ਇੱਕ ਨਿੱਜੀ ਕੰਪਨੀ ਨਾਲ ਕੰਟਰੈਕਟ ਕੀਤਾ।
ਉਹ ਅੱਛਾ ਜੀ।
ਮਤਲਬ ਇੱਥੋਂ ਤੱਕ ਮੈਨੂੰ ਸਾਰਾ ਕੁਝ ਚੰਗਾ ਲੱਗ ਰਿਹਾ ਸੀ, ਜਿੱਦਾਂ ਹੀ ਨਿੱਜੀ ਕੰਪਨੀ ਆਈ ਮੈਨੂੰ ਲੱਗਿਆ ਕਿ ਪੰਜਾਬ ਦੀ ਜੇਬ ਕੱਟਣ ਦਾ ਇੱਕ ਫਾਰਮੂਲਾ ਲੱਭਿਆ।
ਜੀ।
ਮੈਨੂੰ ਫਿਰ ਐਨ ਆਰ ਆਈ ਸਭਾ ਵੀ ਯਾਦ ਆਈ, ਮੈਨੂੰ ਐਨ ਆਰ ਆਈ ਥਾਣੇ ਵੀ ਯਾਦ ਆਏ, ਮੈਨੂੰ ਐਨ ਆਰ ਆਈ ਅਦਾਲਤਾਂ ਵੀ ਯਾਦ ਆਈਆਂ ਹੈ, ਮੈਨੂੰ ਐਨ ਆਰ ਆਈ ਭਰਾਵਾਂ ਤੋਂ ਝੋਲੇ ਭਰ ਕੇ ਲਿਆਂਦੇ ਫੰਡ ਵੀ ਯਾਦ ਆਏ, ਪਰ ਉਹਨਾਂ ਦੇ ਪੱਲੇ ਕੁਛ ਨਹੀਂ ਮੁੜ ਕੇ ਪਾਇਆ।
ਹੂੰ ਹੂੰ ਹੂੰ
ਸੋ ਇਹ ਮੈਨੂੰ ਹੁਣ ਇਹ ਡਰ ਲੱਗ ਰਿਹਾ ਕਿ ਇਹ ਕਾਗਜ਼ੀ ਸਹੂਲਤ, ਫਿਰ ਮੈਂ ਪਤਾ ਕੀਤਾ ਕਿ ਵੀ ਇਨੋਵਾ ਗੱਡੀਆਂ ਜੇ ਰੱਖੀਆਂ ਜਾ ਰਹੀਆਂ, ਬਿਲਕੁਲ ਵੱਡੀ ਗੱਡੀ ਆ, ਉਹਦੇ ਵਿੱਚ ਠੀਕ ਠਾਕ ਸਮਾਨ ਜਾ ਸਕਦਾ।
ਹੂੰ ਹੂੰ
ਪਤਾ ਕੀਤਾ ਮੈਂ ਕਿੰਨੀਆਂ ਗੱਡੀਆਂ ਦਾ ਪ੍ਰਬੰਧ ਆ, ਕਹਿੰਦੇ ਜੀ ਦੋ ਗੱਡੀਆਂ ਹੋਣਗੀਆਂ।
ਹੂੰ
ਹੁਣ ਤੁਸੀਂ ਹਿਸਾਬ ਲਾ ਲਓ ਕਿ ਇੱਕ ਦਿਨ ਦੇ ਵਿੱਚ ਦੋ ਗੱਡੀਆਂ ਦੇ ਕਿੰਨੇ ਕੁ ਗੇੜੇ ਲੱਗ ਜਾਣਗੇ ਜੇ ਕਿਸੇ ਨੇ ਛੱਡਣ ਜਾਣ ਲੈਣ ਜਾਣਾ ਹੋਇਆ। ਇਹ ਤਾਂ ਉਹੀ ਵੋਟਾਂ ਵਾਲਾ ਕੰਮ ਹੁੰਦਾ ਕਿ ਘਰੋਂ ਬੇਬੇ ਨੂੰ ਲੈ ਜਾਂਦੇ ਨੇ ਵੋਟ ਪਾਉਣ ਲਈ, ਬਾਅਦ ਚੋਂ ਵਾਪਸ ਆਉਣ ਲੱਗੇ ਗੱਡੀ ਨਹੀਂ ਲੱਭਦੀ।
ਜੀ। ਹੂੰ
ਸੋ ਉਪਰਾਲਾ ਚੰਗਾ ਹੋ ਸਕਦਾ, ਮੁੱਖ ਮੰਤਰੀ ਸਾਹਿਬ ਦੀ ਨੀਅਤ ਚੰਗੀ ਹੋਵੇ ਇਸ ਮਸਲੇ ਤੇ, ਉਹਨਾਂ ਨੇ ਨੀਤੀ ਚੰਗੀ ਘੜੀ ਹੋਵੇ, ਪਰ ਜਦੋਂ ਇੰਪਲੀਮੈਂਟ ਹੋਣ ਵਾਲੀ ਪ੍ਰਕਿਰਿਆ ਆਉਂਦੀ ਹੈ ਤਾਂ ਜਦੋਂ ਨਿੱਜੀ ਕੰਪਨੀ ਆਉਂਦੀ ਆ ਔਰ ਦਿੱਲੀ ਦਾ ਏਅਰਪੋਰਟ ਆਉਂਦਾ, ਫਿਰ ਤਾਂ ਬਿਲਕੁਲ ਦਿੱਲੀ ਵਾਲੀ ਕੰਪਨੀਆਂ ਤਾਂ ਪੰਜਾਬ 'ਚ ਆ ਕੇ ਠੇਕੇ ਲਈ ਜਾਂਦੀਆਂ ਸਾਰੇ ਜੁਗਾੜ ਦੇ ਸਰਕਾਰਾਂ ਦੇ, ਹੈ ਨਾ, ਰੈਲੀ ਤੱਕ ਦਾ, ਬੱਸਾਂ ਤੱਕ ਦਾ, ਹੈ ਨਾ, ਢੋਲ ਵਜਾਉਣ ਤੱਕ ਦਾ, ਹੈ ਆਟਾ ਪੀਹਣ ਤੱਕ ਦਾ, ਘਰੇ ਪਹੁੰਚਾਉਣ ਤੱਕ ਦਾ, ਸਾਰੇ ਠੇਕੇ ਨਿੱਜੀ ਕੰਪਨੀਆਂ ਨੂੰ ਦਿੱਲੀ ਵਾਲਿਆਂ ਕੋਲ ਨੇ।
ਹੂੰ ਜੀ। ਹੂੰ ਜੀ ਜੀ ਜੀ। ਹੂੰ
ਤੇ ਹੁਣ ਆਹ ਤਾਂ ਹੈ ਹੀ ਕੰਮ ਦਿੱਲੀ 'ਚ।
ਹੂੰ
ਸੋ ਮੈਨੂੰ ਇਹ ਫਿਕਰ ਹੈ ਕਿਤੇ ਹੁਣ ਐਨ ਆਰ ਆਈਆਂ ਦੇ ਭਰਾ ਦੇ ਆੜ ਦੇ ਵਿੱਚ ਐ ਉਹਨਾਂ ਨੂੰ ਸਹੂਲਤ ਦੇਣ ਦੇ ਨਾਂ ਦੇ ਉੱਤੇ ਪੰਜਾਬ ਦੇ ਖਜ਼ਾਨੇ ਤੇ ਨਵਾਂ ਬੋਝ ਨਾ ਪੈ ਜਾਵੇ, ਕਿਉਂਕਿ ਨਿੱਜੀ ਕੰਪਨੀ ਹੋਰ ਸ਼ਾਮਲ ਹੋ ਗਈ।
ਹੂੰ ਦੀਪਕ ਜੀ, ਜਿਹੜੀਆਂ ਬੱਸਾਂ ਸ਼ੁਰੂ ਕੀਤੀਆਂ ਸੀ ਪੰਜਾਬ ਸਰਕਾਰ ਨੇ ਦਿੱਲੀ ਦੇ ਹਵਾਈ ਅੱਡੇ ਤੋਂ, ਉਹ ਬੱਸਾਂ ਠੀਕ ਠਾਕ ਚੱਲ ਰਹੀਆਂ ਨੇ ਜੀ? ਉਹਨਾਂ ਦੀ ਫੀਡਬੈਕ ਤਾਂ ਚੰਗੀ ਆ।
ਹਾਂ, ਨਹੀਂ ਨਹੀਂ, ਕੁਛ ਹੱਦ ਤੱਕ ਠੀਕ ਹੈ ਉਹਨਾਂ ਦੀ ਸਹੂਲਤ, ਇਹ 'ਚ ਕੋਈ ਦੋ ਰਾਏ ਨਹੀਂ।
ਜੀ ਜੀ ਜੀ
ਹਾਂ, ਕਾਫੀ ਹੱਦ ਤੱਕ ਮਤਲਬ ਸਹੀ ਨੇ। ਹਾਂ, ਕਈ ਥਾਵਾਂ ਦੇ ਉੱਤੇ ਸਵਾਰੀ ਘੱਟ ਹੋਣ ਕਰਕੇ ਭਾਵੇਂ ਦਿੱਕਤ ਆਉਂਦੀ ਹੋਵੇ ਜਾਂ ਅਜੇ ਵੀ ਲੋਕ ਬੇ ਭਰੋਸਾ ਨਾ ਕਰਦੇ ਹੋਣ, ਪਰ ਉਹਨਾਂ ਦਾ ਸਿਸਟਮ ਦਰੁਸਤ ਹੈ।
ਹੂੰ
ਦੇਖੋ, ਚੰਡੀਗੜ੍ਹ ਤੋਂ ਜਿਵੇਂ ਹਰਿਆਣਾ ਰੋਡਵੇਜ ਦੀਆਂ ਬੱਸਾਂ ਬਾ ਕਮਾਲ ਨੇ Delhi airport ਜਾਣ ਲਈ, ਇਸੇ ਤਰ੍ਹਾਂ ਪੰਜਾਬ ਸਰਕਾਰ ਨੇ ਜਿਹੜੀ ਹਿੰਮਤ ਕੀਤੀ ਹੈ ਇਹ ਚੰਗੀ, ਇਹ ਕਾਬਲੇ ਤਾਰੀਫ ਹੈ, ਉਹ ਬੱਸਾਂ ਸਹੀ ਸਹੂਲਤ ਦੇ ਰਹੀਆਂ।
ਜੀ ਜੀ। ਦੀਪਕ ਜੀ, ਗੱਲ ਦੱਸਿਓ ਇੱਕ, ਜਿਹੜੀ Sukhbir Badal ਦਾ ਧੜਾ ਤੇ ਜਿਹੜਾ ਬਾਗੀ ਧੜਾ, ਉਹਨਾਂ ਨੂੰ ਤਲਬ ਕਰਨ ਸੰਬੰਧੀ ਜਿਹੜਾ ਫੈਸਲਾ ਕਦੋਂ ਤੱਕ ਆਉਣ ਦੀ ਉਮੀਦ ਹੈ ਜੀ ਉਹ?
ਨਹੀਂ, ਦੇਖੋ, ਤੀਹ ਤਰੀਕ ਨੂੰ, ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਬੁਲਾ ਲਈ ਗਈ ਹੈ।
ਰਾਈਟ।
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਇਸ ਮਸਲੇ ਨੂੰ ਲੈ ਕੇ, ਕਿਉਂਕਿ ਪਹਿਲਾਂ ਚੰਦੂ ਮਾਜਰੇ ਹੋਰਾਂ ਵਾਲਾ ਸਪਸ਼ਟੀਕਰਨ ਕੰਮ ਸ਼ਿਕਾਇਤ ਪੱਤਰ ਆਇਆ ਸੀਗਾ, ਜਿਹਦੇ ਹਵਾਲੇ ਨਾਲ ਫਿਰ ਪੰਜ ਸਿੰਘ ਸਾਹਿਬਾਨਾਂ ਨੇ ਕਿਹਾ ਸੀ ਕਿ ਪੰਦਰਾਂ ਦਿਨਾਂ Sukhbir Badal ਆਪਣਾ ਸਪਸ਼ਟੀਕਰਨ ਖੁਦ ਹਾਜ਼ਰ ਹੋ ਕੇ ਭੇਟ ਕਰਨ।
ਜੀ,
ਸੋ ਉਹਨਾਂ ਨੇ ਖੁਦ ਹਾਜ਼ਰ ਹੋ ਕੇ ਆਪਣਾ ਸਪਸ਼ਟੀਕਰਨ ਦੇਤਾ।
ਹੂੰ
ਹੁਣ ਉਹ ਸਪਸ਼ਟੀਕਰਨ ਜਦੋਂ ਜਨਤਕ ਕੀਤਾ ਤਦ ਲੱਗਿਆ ਕਿ ਗਿਆਨੀ ਰਘਵੀਰ ਸਿੰਘ ਹੋਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਜਾਂ ਗਿਆਨੀ ਸੁਲਤਾਨ ਸਿੰਘ ਹੋਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਇਹਨਾਂ ਨੇ ਗੈਰ ਰਸਮੀ ਮੁਲਾਕਾਤ 'ਚ ਤੈਅ ਕੀਤਾ ਕਿ ਜਨਤਕ ਕਰੋ।
ਜੀ,
ਉਹ ਇੱਕ ਚੰਗਾ ਫੈਸਲਾ ਲੱਗਿਆ ਕਿ ਹਾਂ, ਇਹ ਹੁਣ ਬੰਦ ਕਮਰਾ ਫੈਸਲੇ ਨਹੀਂ ਹੋਣਗੇ ਨਾ, ਮਤਲਬ ਜਨਤਕ ਫੈਸਲੇ ਹੋਣਗੇ, ਸੰਗਤ 'ਚ ਫੈਸਲੇ ਹੋਣਗੇ।
ਹੂੰ ਹੂੰ ਜੀ।
ਸੋ ਉਸ ਹਵਾਲੇ ਨਾਲ ਤੀਹ ਅਗਸਤ ਫਿਰ ਤਰੀਕ ਆ ਗਈ ਕਿ ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਣੀ ਹੈ, ਸਵੇਰੇ ਦਸ ਕੁ ਵਜੇ ਬੈਠਕ ਸ਼ੁਰੂ ਹੋਣੀ ਹੈ।
ਜੀ,
ਤੇ ਉਸ ਬੈਠਕ ਦੇ ਵਿੱਚ ਇਹ ਤੈਅ ਹੀ ਹੈ ਵਿਜੇ ਜੀ ਕਿ ਅਕਾਲੀ ਦਲ ਬਾਦਲ ਵਾਲਾ, Sukhbir Badal ਵਾਲਾ ਧੜਾ ਤੇ ਅਕਾਲੀ ਦਲ ਬਾਦਲ ਦੇ ਖਿਲਾਫ ਬਾਗੀ ਧੜੇ ਵਜੋਂ ਖੜਾ ਚੰਦੂ ਮਾਜਰੇ ਵਡਾਲੇ ਹੋਰਾਂ ਵਾਲਾ ਧੜਾ, ਇਹ ਦੋਵਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਏਗਾ ਔਰ ਉਹਨਾਂ ਨੂੰ ਸੰਗਤ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਾ ਕੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਫੈਸਲਾ ਸੁਣਾਇਆ ਜਾ ਸਕਦਾ।
ਹੂੰ ਜੀ,
ਪਰ ਉਹਦੇ ਲਈ ਹੁਣ ਤਲਬ ਕਰਨ ਦੀ ਤਰੀਕ ਤੀਹ ਅਗਸਤ ਨੂੰ ਪਤਾ ਲੱਗੇਗੀ, ਕਿਉਂਕਿ ਤੀਹ ਅਗਸਤ ਨੂੰ ਫੈਸਲਾ ਆਏਗਾ ਕਿ ਤੁਹਾਨੂੰ ਤਲਬ ਕੀਤਾ ਜਾਂਦਾ, ਇੰਨੀ ਤਰੀਕ ਨੂੰ ਆ ਕੇ ਪੇਸ਼ ਹੋਵੋ।
ਹੂੰ ਜੀ, ਹੂੰ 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 ਹੂੰ
ਸੋ ਆਪਾਂ ਉਹਦੀ ਵਿਸਤਾਰਤ ਇੱਕ ਪੂਰੀ ਚਰਚਾ ਆਪਾਂ ਪਿਛਲੇ ਦਿਨੀ ਕਰ ਚੁੱਕੇ ਹਾਂ ਕਿ ਉਹ ਤਖਤੀ ਪਾਉਣ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ, ਜਿਹੜੀ ਧਾਰਮਿਕ ਸਜ਼ਾ ਆਪਾਂ ਤਨਖਾਹੀਆ ਕਰਾਰ ਦੇਣ ਲਈ ਕਰ ਰਹੇ ਹਾਂ, ਉਹ ਤੱਕ ਜਾਣਾ ਹੀ ਹੈ। ਪਰ ਹੁਣ ਇਹ ਤਲਬ ਕਦੋਂ ਕੀਤਾ ਜਾਊਗਾ ਇਹਦਾ ਫੈਸਲਾ। ਪਰ ਇਹ ਸਭ ਦੇ ਦਰਮਿਆਨ ਅਕਾਲੀ ਦਲ ਵਿਜੇ ਜੀ ਇੰਜ ਦਿਖਾ ਰਿਹਾ ਜਿਵੇਂ ਕੁਝ ਹੋਇਆ ਹੀ ਨਹੀਂ, ਕੋਈ ਮਸਲਾ ਹੀ ਨਹੀਂਗਾ।
ਹੂੰ ਹੂੰ
ਮਤਲਬ ਨਵੀਂ ਕੋਰ ਕਮੇਟੀ ਬਣਾ ਲਈ,
ਹੂੰ
ਨਵੀਂ ਕੋਰ ਕਮੇਟੀ ਦੇ ਵਿੱਚ ਹੈ ਨਾ ਤੇਈ ਮੈਂਬਰ ਇੱਕ ਲੈ ਲਏ, ਚਾਰ ਇਨਵਾਈਟੀ ਲੈ ਲਏ। ਉਹ ਤੋਂ ਬਾਅਦ ਅੱਜ ਪੰਜ ਮੈਂਬਰੀ ਸੰਸਦੀ ਬੋਰਡ ਬਣਾ ਲਿਆ, ਹੈ ਨਾ।
ਹੂੰ
ਤੇ ਲੰਘੇ ਕੱਲ ਕੋਰ ਨਵੀਂ ਕੋਰ ਕਮੇਟੀ ਦੀ ਮੀਟਿੰਗ ਕਰ ਲਈ।
ਜੀ
ਮੀਟਿੰਗ ਕਰਕੇ ਕਹਿੰਦੇ ਜੀ ਤਿੰਨ ਰੋਜ਼ਾ ਇਜਲਾਸ ਕਰਾਂਗੇ ਅਨੰਦਪੁਰ ਸਾਹਿਬ, ਹੈ ਨਾ, ਇਸੜੂ ਜਾ ਕੇ ਮਤਲਬ ਕਿ ਕਰਨੈਲ ਸਿੰਘ ਇਸੜੂ ਦੀ ਸ਼ਹਾਦਤ ਤੇ ਵੀ ਸਮਾਗਮ ਕਰਾਂਗੇ ਜੀ ਅਸੀਂ, ਹੈ ਨਾ, ਤੋ ਅਸੀਂ ਰੈਲੀਆਂ ਵੀ ਕਰਾਂਗੇ ਜੀ।
ਹੂੰ
ਸਾਰਾ ਪ੍ਰੋਗਰਾਮ ਚਾਕ ਆਊਟ ਕਰ ਲਿਆ। ਸੋ ਇੰਜ Sukhbir Badal ਹੋਰੀ ਇਹ ਦਿਖਾ ਰਹੇ ਨੇ ਕਿ ਜਿਵੇਂ ਇਹ ਪ੍ਰਕਿਰਿਆ ਆਮ ਚੱਲ ਰਹੀ ਹੈ ਸਾਡੀ ਜਿਹੜੀ ਚੱਲਣੀ ਆ, ਪਰ ਪਾਰਟੀ ਸਾਡੀ ਚੜ੍ਹਦੀ ਕਲਾ 'ਚ ਅਸੀਂ ਪਰ ਮੈਨੂੰ ਸਮਝ ਨਹੀਂ ਆਉਂਦਾ ਕਿ ਭਾਈ ਜਿੱਥੋਂ ਲੜਾਈ ਸ਼ੁਰੂ ਹੋਈ ਸੀ ਕਿ ਭਾਈ ਪੁਰਾਣੇ ਲੀਡਰ ਛੱਡਣ, ਨਵਿਆਂ ਨੂੰ ਮੌਕਾ ਦਿਓ, ਇਹ ਇਹ ਸਾਰਾ ਕੁਝ ਭੰਗ ਕਰੋ, ਸਾਰਾ ਕੁਝ ਹੋਈ। ਅਨੁਸ਼ਾਸਨੀ ਕਮੇਟੀ ਭੁੰਦੜ ਸਾਹਿਬ, ਗਰੇਵਾਲ ਜੀ, ਹੈ ਨਾ, ਰਣੀਕੇ, ਉਧਰ ਬਾਗੀ ਧੜੇ 'ਚ ਚੰਦੂ ਮਾਜਰਾ, ਜਗੀਰ ਕੌਰ, ਮਲੂਕਾ, ਹੈ ਨਾ, ਇਹ ਸਾਰੇ, ਹੈ ਨਾ, ਰਖੜਾ ਹੋਰੀ, ਤੇ ਫਿਰ ਕੋਰ ਕਮੇਟੀ ਸਾਰੇ ਹੀ ਨਾਂ ਉਹੀ ਜਿਹੜੇ ਜਿਨ੍ਹਾਂ ਤੋਂ ਲੋਕ ਔਖੇ ਸੀ।
ਹੂੰ ਜੀ।
ਤੇ ਅੱਜ ਮੈਂ ਮੈਂ ਦੇਖਿਆ ਸੰਸਦੀ ਬੋਰਡ 'ਚ ਤਾਂ ਚੱਲ ਕੁਛ ਨਵਾਂ ਹੋਇਆ ਹੋਊਗਾ, ਪੰਜ ਮੈਂਬਰੀ ਸੰਸਦੀ ਬੋਰਡ ਐਲਾਨਿਆ ਜੀ Sukhbir Badal ਨੇ, ਉਹਦੇ ਚੇਅਰਮੈਨ ਫਿਰ ਭੁੰਦੜੇ ਨੇ, ਹੈ ਨਾ, ਬਲਵਿੰਦਰ ਸਿੰਘ ਭੁੰਦੜ ਨੂੰ ਚੇਅਰਮੈਨ ਲਾਤਾ ਤੇ ਜਨਮੇਜਾ ਸਿੰਘ ਸੇਖੋਂ ਵੀ ਮੈਂਬਰ ਨੇ, ਗੁਲਜ਼ਾਰ ਸਿੰਘ ਰਣੀਕੇ ਵੀ ਮੈਂਬਰ ਨੇ, ਮਹੇਸ਼ਿੰਦਰ ਗਰੇਵਾਲ ਵੀ ਮੈਂਬਰ ਹੈ, ਦਲਜੀਤ ਸਿੰਘ ਚੀਮਾ ਵੀ ਹੈ, ਹੀਰਾ ਸਿੰਘ ਗਾਬੜੀਆ।
ਹੂੰ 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 ਹੂੰ
ਫਿਰ ਹੋਰ ਹੋਰ ਹੈ ਕੌਣ ਆ ਭਾਈ ਤੁਹਾਡੇ ਕੋਲ?
ਹੂੰ ਜੀ।
ਸੋ ਇਸ ਲਈ ਅਕਾਲੀ ਦਲ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਵੇਂ ਕੁਝ ਨਹੀਂ ਹੋਇਆ, ਸਾਰਾ ਕੁਝ ਠੀਕ ਚੱਲ ਰਿਹਾ, ਪਰ ਤੀਹ ਤਰੀਕ ਦੇ ਲਈ ਇਹਨਾਂ ਦੇ ਸਾਹ ਸੁੱਕੇ ਨੇ।
ਹੂੰ
ਤੇ ਜੇ ਸੱਚਮੁੱਚ ਜਥੇਦਾਰ ਸਾਹਿਬਾਨ, ਪੰਜ ਸਿੰਘ ਸਾਹਿਬਾਨ ਆਜ਼ਾਦ ਸਿੱਖੀ ਵਿਚਾਰਧਾਰਾ ਨੂੰ ਧਿਆਨ 'ਚ ਰੱਖਦੇ ਆ, ਅਕਾਲ ਤਖਤ ਦੀ ਮਰਿਆਦਾ ਨੂੰ ਧਿਆਨ 'ਚ ਰੱਖਦੇ ਆ ਫੈਸਲਾ ਲੈਂਦੇ ਨੇ, ਤਾਂ ਇਹਨਾਂ ਦੇ ਲਈ ਇੱਕ ਚੁਣੌਤੀ ਵੀ ਹੋਏਗੀ ਤੇ ਇਹਨਾਂ ਦੇ ਲਈ ਜਵਾਬਦੇਹੀ ਵੀ ਤੈਅ ਹੋਏਗੀ ਔਰ ਇੱਕ ਮਿਸਾਲ ਵੀ ਕਾਇਮ ਹੋ ਸਕਦੀ ਹੈ, ਬਸ਼ਰਤੇ ਉਹ ਆਜ਼ਾਦ ਜਥੇਦਾਰ ਸਾਹਿਬਾਨ ਵਾਂਗ ਫੈਸਲਾ ਲੈਣ।
ਹੂੰ ਦੀਪਕ ਜੀ, Bangladesh ਦੇ ਵਿੱਚ ਜੋ ਸਥਿਤੀ ਬਣੀ ਕਿ ਉੱਥੋਂ ਦੀ ਹੁਣ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਰਿਜ਼ਾਈਨ ਕਰਕੇ ਪੌਣੇ ਘੰਟੇ ਦੇ ਅੰਦਰ ਅੰਦਰ ਜਦੋਂ ਮੁਲਕ ਛੱਡ ਕੇ ਭਾਰਤ ਆ ਗਏ, ਹੁਣ ਦੱਸਿਆ ਜਾ ਰਿਹਾ ਕਿ ਕੁਝ ਦਿਨ ਉਹ ਦਿੱਲੀ ਦੇ ਵਿੱਚ ਰਹਿਣਗੇ, ਅੱਗੇ ਪਤਾ ਨਹੀਂ ਉਹਨਾਂ ਨੇ ਕਿੱਥੇ ਜਾਣਾ। ਖਬਰਾਂ ਇਹ ਆ ਰਹੀਆਂ ਨੇ ਕਿ ਅਮਰੀਕਾ ਨੇ ਤੇ ਯੂਕੇ ਨੇ ਉਹਨਾਂ ਦੇ ਅਸਾਈਲਮ ਦੇ ਕਲੇਮ ਨੂੰ ਜਾਂ ਉੱਥੇ ਜਾ ਕੇ ਸ਼ਰਨ ਲੈਣ ਦੇ ਕਲੇਮ ਨੂੰ ਰਿਜੈਕਟ ਕਰ ਦਿੱਤਾ ਹੋਇਆ। ਸੋ ਇਸ ਤੋਂ ਇਲਾਵਾ Bangladesh ਦੇ ਵਿੱਚ ਸਥਿਤੀ ਕੀ ਹੈ ਜੀ, ਤੇ ਜਿਹੜੀ ਉੱਥੇ ਇਸ ਵੇਲੇ ਅਸ਼ਾਂਤੀ ਫੈਲੀ ਆ, ਜੋ ਉੱਥੇ ਇਸ ਵੇਲੇ ਸਿਆਸੀ ਤੌਰ ਤੇ ਉਥਲ-ਪੁਥਲ ਮਚੀ ਆ, ਉਹਦਾ ਭਾਰਤ ਤੇ ਕੀ ਅਸਰ ਪੈ ਸਕਦਾ?
ਜੇ ਗਵਾਂਢੀ ਦੇ ਘਰੇ ਅੱਗ ਲੱਗੀ ਹੋਵੇ ਤਾਂ ਤੁਹਾਡੇ ਸੇਕ ਤਾਂ ਆਏਗਾ ਹੀ ਆਏਗਾ।
ਹੂੰ ਜੀ।
ਕਈ ਵਾਰ ਵਿਅਕਤੀ ਇਸ ਗੱਲੋਂ ਖੁਸ਼ ਹੁੰਦਾ ਕਿ ਲੈ ਵੀ ਮੈਂ ਤਾਂ ਬਹੁਤ ਸੁਰੱਖਿਅਤ ਹਾਂ, ਮੈਂ ਬਹੁਤ ਅਮੀਰ ਹਾਂ, ਕਿਉਂਕਿ ਮੇਰਾ ਘਰ ਤਾਂ ਪੱਕਾ ਹੈ, ਹੈਂ ਗਵਾਂਢੀ ਦਾ ਘਰ ਕੱਚੀਆਂ ਕੰਧਾਂ ਵਾਲਾ, ਕੋਈ ਚੱਕਰ ਨਹੀਂ।
ਹੂੰ
ਪਰ ਯਾਦ ਰੱਖਣਾ ਚਾਹੀਦਾ, ਜੇ ਗਵਾਂਢੀ ਦਾ ਘਰ ਕੱਚਾ ਤੇ ਫਿਰ ਜੇ ਮੀਂਹ ਵਰਦਾ ਤਾਂ ਇਕੱਲੀ ਉਹਦੀ ਕੰਧ ਨਹੀਂ ਢਹਿਣੀ, ਤੁਹਾਡੀਆਂ ਨੀਹਾਂ 'ਚ ਵੀ ਪਾਣੀ ਪੈਣਾ।
ਜੀ।
ਸੋ ਇਸ ਲਈ ਅੱਜ ਭਾਰਤ ਦੇ ਲਈ ਇਹ ਮੁਸ਼ਕਲ ਘੜੀ ਇਸ ਲਈ ਹੈ ਕਿ ਭਾਰਤ ਦੇ ਆਂਢ ਗੁਆਂਢ ਦੇ ਵਿੱਚ ਤਿੰਨ ਚਾਰ ਮੁਲਕ ਅਜਿਹੇ ਨੇ ਜਿਹੜੇ ਆਪੋ ਆਪਣੀਆਂ ਮੁਸੀਬਤਾਂ 'ਚ ਘਿਰੇ ਨੇ, ਉਹਦਾ ਅਸਰ ਪੰਜਾਬ ਤੱਕ ਆਉਣਾ ਹੀ ਆਉਣਾ, ਭਾਰਤ ਤੱਕ ਆਉਣਾ ਹੀ ਆਉਣਾ, ਵੱਖ-ਵੱਖ ਸੂਬਿਆਂ ਤੱਕ ਆਉਣਾ ਹੀ ਆਉਣਾ।
ਹੂੰ ਜੀ।
ਪਾਕਿਸਤਾਨ ਆਰਥਿਕ ਹਾਲਤ ਵੀ ਬਹੁਤ ਮਾੜੀ ਹੈ ਤੇ ਵੈਸੇ ਵੀ ਹੈ ਨਾ, ਮਤਲਬ ਕਿ ਜਿਹੋ ਜਿਹੀ ਉੱਥੇ ਸਥਿਤੀ ਹੈ, ਚਾਹੇ ਨਕਲੀ ਧੰਦੇ ਹੋਣ, ਚਾਹੇ ਨੋਟਾਂ ਦੀ ਗੱਲ ਹੋਵੇ, ਚਾਹੇ ਅੱਤਵਾਦ ਦਾ ਪਹਿਲੂ ਹੋਵੇ, ਉਹ ਕਲੇਸ਼ ਦਾ ਅਸਰ ਹੈ। ਦੂਸਰਾ, ਸ਼੍ਰੀਲੰਕਾ ਦੀ ਆਰਥਿਕ ਸਥਿਤੀ ਤੋਂ ਆਪਾਂ ਵਾਕਫ ਹੈ ਕਿਸ ਤਰ੍ਹਾਂ ਹੈ।
ਜੀ।
ਨੇਪਾਲ ਵੀ ਕੋਈ ਚੰਗੇ ਦੌਰ ਚੋਂ ਨਹੀਂ ਲੰਘ ਰਿਹਾ, ਉਹ ਵੀ ਚੀਨ ਦੇ ਹੱਥੇ ਚੜ੍ਹਿਆ ਕਾਫੀ ਹੱਦ ਤੱਕ, ਹੈ ਨਾ।
ਹੂੰ ਹੂੰ
ਤੇ ਆ ਹੁਣ ਆਪਣੇ ਸਾਹਮਣੇ ਆ ਨਵੀਂ ਮਤਲਬ Bangladesh ਵਾਲੀ ਸਥਿਤੀ ਆ ਗਈ ਹੈ।
ਜੀ।
ਸੋ Bangladesh ਦੇ ਵਿੱਚ ਜੋ ਕੁਝ ਵਾਪਰਿਆ ਉਸ ਤੋਂ ਬਾਅਦ ਸ਼ੇਖ ਹਸੀਨਾ ਜਦੋਂ ਛੱਡ ਕੇ ਭੱਜੀ ਤੇ ਭਾਰਤ ਪਹੁੰਚੀ ਤੇ ਭਾਰਤ ਅੱਪੜ ਕੇ ਗਾਜ਼ੀਆਬਾਦ ਲੈਂਡ ਕੀਤਾ, ਉਸ ਤੋਂ ਬਾਅਦ ਦਿੱਲੀ ਦੇ ਉਸ ਹਨਾ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਟਿਕਾਣਾ ਬਣਾਇਆ, ਤੇ ਉਹ ਤੋਂ ਬਾਅਦ ਪੁਰਜੋਰ ਕੋਸ਼ਿਸ਼ ਜਾਰੀ ਹੈ ਉਹਨਾਂ ਦੀ ਕਿ ਲੰਡਨ ਸਾਨੂੰ ਸ਼ਰਨ ਦੇ ਦੇਵੇ, ਹੈਨਾ, ਪਰ ਲੰਡਨ ਦੇ ਵਿੱਚ ਸ਼ਰਨ ਮਿਲਦੇ ਅਸਾਰ ਬਹੁਤ ਘੱਟ ਨੇ।
ਹੂੰ
ਉਹ ਤੋਂ ਬਾਅਦ ਹੁਣ ਮੈਂ ਕੁਝ ਰਿਪੋਰਟਾਂ ਦੇਖ ਰਿਹਾ ਸੀਗਾ ਜਿਹਦੇ ਹਵਾਲੇ ਨਾਲ ਇਹ ਪਤਾ ਲੱਗਿਆ ਕਿ ਹੁਣ ਉਹਨਾਂ ਦੀ ਕੋਸ਼ਿਸ਼ ਹੈ ਜੇ ਯੂਏਈ 'ਚ ਕਿਤੇ ਮਿਲ ਜਾਵੇ, ਜੇ ਸਾਊਦੀ ਅਰਬ 'ਚ ਵੀ ਕਿਤੇ ਮਿਲ ਜਾਵੇ, ਹੈ ਨਾ, ਜੇ ਫਿਨਲੈਂਡ ਵਰਗਾ ਮੁਲਕ ਵੀ ਕਿਤੇ ਸ਼ਰਨ ਦੇ ਦੇਵੇ ਤਾਂ ਵੀ ਤਿਆਰ ਨੇ।
ਹੂੰ
ਹੈਂ ਬੇਸ਼ੱਕ ਉਹਦੇ ਮੁੰਡੇ ਨੇ ਕਿਹਾ ਕਿ ਨਹੀਂ, ਅਸੀਂ ਕਿਸੇ ਹੋਰ ਮੁਲਕ ਬਾਰੇ ਅਜੇ ਨਹੀਂ ਸੋਚ ਰਹੇ, ਨਾ ਤੁਸੀਂ ਜਿਹਦੀ ਗੱਲ ਕਰ ਰਹੇ ਉਹਦੇ ਮੁੰਡੇ ਦੀਆਂ ਇੰਟਰਵਿਊ ਆ ਰਹੀਆਂ ਇਹਨਾਂ ਦੀਆਂ, ਪਰ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਪਚੱਤਰ ਹਜ਼ਾਰ ਕਰੋੜ ਟਕੇ ਦਾ ਨੁਕਸਾਨ ਹੋ ਚੁੱਕਿਆ, ਪਚੱਤਰ ਹਜ਼ਾਰ ਕਰੋੜ ਟਕੇ ਦਾ ਨੁਕਸਾਨ ਹੋ ਚੁੱਕਿਆ ਹੈ Bangladesh ਦੇ ਵਿੱਚ, ਹੈ ਨਾ।
ਜੀ ਜੀ
ਤੇ ਦੂਸਰੇ ਪਾਸੇ ਜੇਲ੍ਹਾਂ ਚੋਂ ਕੈਦੀ ਨਿਕਲ ਕੇ ਭੱਜ ਚੁੱਕੇ ਨੇ। ਦੋ ਸੌ ਨੌ ਕੈਦੀਆਂ ਦੀ ਹੁਣ ਦੀ ਤਾਜ਼ਾ ਖਬਰ ਹੈ ਕਿ ਦੋ ਸੌ ਨੌ ਕੈਦੀ ਜੇਲ੍ਹ ਚੋਂ ਨਿਕਲ ਕੇ ਭੱਜੇ ਨੇ।
ਹੂੰ
ਸੋ ਇਸ ਲਈ ਜਦੋਂ ਭੀੜ ਹਿੰਸਕ ਹੋ ਜਾਂਦੀ ਹੈ, ਚਾਹੇ ਰਾਜਨੀਤਿਕ ਤਖਤਾ ਪਲਟ ਤੋਂ ਇਹ ਸ਼ੁਰੂ ਹੋਇਆ, ਪਰ ਜਦੋਂ ਭੀੜ ਹਿੰਸਕ ਹੁੰਦੀ ਹੈ ਤਾਂ ਉਹਦੇ ਵਿੱਚ ਉਹ ਸ਼ਰਾਰਤੀ ਅਨਸਰ ਵੀ ਸ਼ਾਮਲ ਹੋ ਜਾਂਦੇ ਨੇ ਜਿਨ੍ਹਾਂ ਨੇ ਆਪਣੀ ਨਿੱਜੀ ਕਿੜ ਵੀ ਕੱਢਣੀ ਹੁੰਦੀ ਹੈ ਨਿੱਜੀ ਫਾਇਦਾ ਵੀ ਲੈਣਾ ਹੁੰਦਾ।
ਜੀ, ਜੀ,
ਸੋ ਇਸ ਲਈ ਧਾਰਮਿਕ ਕੱਟੜਵਾਦਤਾ ਵਾਲਿਆਂ ਨੂੰ ਵੀ ਮੌਕਾ ਮਿਲ ਗਿਆ, ਹੈ ਨਾ, ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਵੀ ਮੌਕਾ ਮਿਲ ਗਿਆ, ਮਾਰਕੁੱਟ ਕਰਨ ਵਾਲਿਆਂ ਨੂੰ ਵੀ, ਕਤਲੋਗਾਰਤ ਕਰਨ ਵਾਲਿਆਂ ਨੂੰ, ਚੋਰ ਲੁਟੇਰਿਆਂ ਨੂੰ ਵੀ ਮੌਕਾ ਮਿਲ ਗਿਆ। ਉਹ ਸਾਰੇ ਇਹਦੇ ਵਿੱਚ ਸ਼ਾਮਲ ਨੇ। ਸਾਰਾ ਕੁਝ ਇਸੇ ਗੱਲ ਦੇ ਨਾਲ ਲੱਗ ਜਾਣਾ ਨਾ ਕਿ ਭੀੜ ਨੇ ਕਰਤਾ ਜੀ।
ਜੀ ਜੀ ਜੀ।
ਹੁਣ ਹੋ ਕੀ ਰਿਹਾ ਉੱਥੇ ਕਿ ਉੱਥੇ ਭਾਰਤੀ ਹਾਈ ਕਮਿਸ਼ਨ ਹੈ ਜਿਹੜਾ, ਉਹਨਾਂ ਨੇ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਕਿ ਮੈਨੂੰ ਜੇ ਦੋ ਬੰਦਿਆਂ ਨਾਲ ਸਰਦਾ ਮੈਂ ਸਾਰ ਲੂੰਗਾ, ਬਾਕੀ ਸਾਰਿਆਂ ਨੂੰ ਭਾਰਤ ਭੇਜਿਆ
ਹੂੰ ਜੀ।
ਆ ਹੁਣ ਵੀ ਤਾਜ਼ੇ ਦੋ ਸੌ ਪੰਜ ਲੋਕਾਂ ਨੂੰ ਭਾਰਤੀ ਜਹਾਜ਼, ਏਅਰ ਇੰਡੀਆ ਦਾ ਜਹਾਜ਼ ਲੈ ਕੇ ਭਾਰਤ ਪਹੁੰਚਿਆ,
ਹੂੰ
ਹੈ ਨਾ। ਤੇ ਇਹ ਸਭ ਦੀ ਪ੍ਰਕਿਰਿਆ ਦੇ ਦਰਮਿਆਨ ਜਿਹੜੀ ਮੰਦਭਾਗੀਆਂ ਖਬਰਾਂ ਆ ਰਹੀਆਂ, ਉਹ ਇਹ ਆ ਰਹੀਆਂ ਕਿ ਉੱਥੇ ਘੱਟ ਗਿਣਤੀ ਭਾਈਚਾਰਾ, ਖਾਸ ਕਰਕੇ ਹਿੰਦੂ ਭਾਈਚਾਰਾ ਹੈ, ਉਹ ਤੋਂ ਬਾਅਦ ਸਿੱਖ ਭਾਈਚਾਰਾ, ਵੱਡੀ ਗਿਣਤੀ ਚ ਮੰਦਰ ਤੇ ਗੁਰੂ ਘਰ ਨਿਸ਼ਾਨੇ ਤੇ ਨੇ। ਅਜੇ ਪੂਰੀ ਜਾਣਕਾਰੀ ਵੀ ਨਹੀਂ ਮਿਲ ਪਾ ਰਹੀ ਕਿੱਥੇ ਕਿੱਥੇ ਕੀ ਨੁਕਸਾਨ ਹੈ ਗਿਆ, ਕੀ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ, ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਹੋਰਾਂ ਨੇ ਘੱਟ ਗਿਣਤੀ ਭਾਈਚਾਰੇ ਦੇ ਫਿਕਰਮੰਦੀ ਦੇ ਹਵਾਲੇ ਨਾਲ ਉਚੇਚੇ ਤੌਰ ਤੇ ਸਰਕਾਰ ਨਾਲ ਸੰਪਰਕ ਸਾਧਿਆ ਤੇ ਉਚੇਚੇ ਤੌਰ ਤੇ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਹਿੰਦੂ ਭਾਈਚਾਰੇ ਦਾ ਔਰ ਸਿੱਖ ਭਾਈਚਾਰੇ ਦਾ ਉੱਥੇ ਪਹਿਰੇਦਾਰੀ ਕੀਤੀ ਜਾਵੇ, ਉਹਨਾਂ ਦਾ ਸੁਰੱਖਿਆ ਯਕੀਨੀ ਬਣਾਈ ਜਾਵੇ। ਮੰਦਰਾਂ ਨੂੰ ਜੋ ਨੁਕਸਾਨ ਪਹੁੰਚਾਇਆ ਜਾ ਰਿਹਾ, ਪਹਿਲੀ ਪਾਤਸ਼ਾਹੀ, ਨੌਵੀਂ ਪਾਤਸ਼ਾਹੀ, ਉਹਨਾਂ ਦੇ ਇਤਿਹਾਸਕ ਗੁਰੂ ਧਾਮ ਨੇ ਉੱਥੇ, ਗੁਰੂ ਘਰ ਨੇ, ਉਹਨਾਂ ਨੂੰ ਲੈ ਕੇ ਸਾਡੀ ਫਿਕਰਮੰਦੀ ਹੈ, ਕਿਉਂਕਿ ਸਹੀ ਜਾਣਕਾਰੀ ਅਜੇ ਨਹੀਂ ਆ ਰਹੀ, ਉਹ ਸੁਰੱਖਿਆ ਬਣਾਈ ਜਾਵੇ। ਸੋ ਉੱਥੇ ਇਹ ਖਬਰਾਂ ਵੱਖੋ ਵੱਖ ਮੀਡੀਆ ਦੇ ਮਾਧਿਅਮ ਰਾਹੀਂ ਖੂਬ ਆ ਰਹੀਆਂ ਨੇ ਕਿ ਹਾਂ ਮੰਦਰ ਤੇ ਅਟੈਕ ਹੈ, ਹਿੰਦੂਆਂ ਤੇ ਅਟੈਕ ਹੈ, ਹਿੰਦੂ ਖਤਰੇ 'ਚ ਨੇ, ਸਿੱਖ ਭਾਈਚਾਰਾ ਖਤਰੇ। ਦੇਖੋ ਉੱਥੇ ਸੋਲਾਂ ਕਰੋੜ ਤੋਂ ਵੱਧ ਦੀ ਆਬਾਦੀ ਹੈ, ਸੋਲਾਂ ਕਰੋੜ ਬਹੱਤਰ ਲੱਖ ਤਿਹੱਤਰ ਲੱਖ ਦੇ ਕਰੀਬ ਆਬਾਦੀ ਹੈ।
ਹੂੰ
ਸੋਲਾਂ ਕਰੋੜ ਦੇ ਵਿੱਚੋਂ ਜਾਂ ਕੁੱਲ ਆਬਾਦੀ ਦੇ ਵਿੱਚੋਂ ਇਕਾਨਵੇਂ ਫੀਸਦੀ ਮੁਸਲਿਮ ਭਾਈਚਾਰਾ ਉੱਥੇ ਹੈ ਨਾ, ਅੱਠ ਫੀਸਦੀ ਹਿੰਦੂ ਭਾਈਚਾਰਾ ਤੇ ਲਗਾਤਾਰ ਘਟ ਰਿਹਾ।
ਜੀ,
ਪਿਛਲੀ ਜਨਗਣਨਾ ਸਮੇਂ ਸ਼ਾਇਦ ਸਾਢੇ ਅੱਠ ਫੀਸਦੀ ਸੀਗਾ, ਹੁਣ ਅੱਠ ਫੀਸਦੀ ਆ ਗਿਆ।
ਹੂੰ।
ਇੱਕ ਫੀਸਦੀ ਹੋਰ ਭਾਈਚਾਰਾ ਜਿਹਦੇ ਵਿੱਚ ਸਿੱਖ ਭਾਈਚਾਰਾ ਵੀ ਸ਼ਾਮਲ ਹੈ
ਜੀ।
ਪਰ ਹੁਣ ਇਹ ਸਾਰੀਆਂ ਖਬਰਾਂ ਤਾਂ ਆ ਰਹੀਆਂ ਨੇ ਕਿ ਹਾਂ ਉੱਥੇ ਅਟੈਕ ਹੋ ਗਿਆ, ਉੱਥੇ ਕੁੱਟਮਾਰ ਹੋ ਗਈ, ਮਾਰਗਾਰਤ ਹੋ ਗਈ, ਪਰ ਸ਼ਾਇਦ ਇਹ ਖਬਰ ਕੋਈ ਨਹੀਂ ਦੇ ਰਿਹਾ ਕਿ ਢਾਕਾ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਜਿਹੜੇ, ਉਹਨਾਂ 'ਚ ਮਤਲਬ ਮੁਸਲਿਮ ਬੱਚੇ, ਮੁੰਡੇ ਵੀ ਨੇ, ਕੁੜੀਆਂ ਵੀ ਨੇ, ਉਹ ਮੰਦਰਾਂ ਮੂਹਰੇ ਪਹਿਰੇ ਵੀ ਦੇ ਰਹੇ ਨੇ।
ਹੂੰ ਜੀ, ਹੂੰ
ਇਹ ਇਹ ਵੀ ਇਹ ਵੀ ਪਹਿਲੂ ਹੈਗਾ। ਸੋ ਹਰ ਕਿਸੇ ਚੰਗੀ ਚੀਜ਼ ਦਾ ਬੀਜ ਨਾਸ਼ ਨਹੀਂ ਹੁੰਦਾ।
ਜੀ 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 ਜੀ।
ਸੋ ਉਹ ਵਿਦਿਆਰਥੀ ਜਿਹੜੇ ਪੜ੍ਹਾਈ ਕਰ ਰਹੇ ਨੇ ਉਹ ਸਮਾਜਿਕ ਤੌਰ ਤੇ ਚੇਤਨ ਨੇ ਤੇ ਉਹ ਇਸ ਗੱਲ ਲਈ ਪਹਿਰੇਦਾਰੀ ਵੀ ਕਰ ਰਹੇ ਨੇ ਕਿ ਨਹੀਂ ਵੀ ਅਸੀਂ ਇੱਥੇ ਨੁਕਸਾਨ ਨਹੀਂ ਹੋਣ ਦੇਣਾ, ਇਹਦੇ ਨਾਲ ਸਾਡੇ ਦੇਸ਼ ਦਾ ਅਕਸ ਖਰਾਬ ਹੁੰਦਾ
ਹੂੰ ਜੀ।
ਸੋ ਇਹ ਵੀ ਪ੍ਰਕਿਰਿਆ, ਪਰ ਫਿਰ ਵੀ ਇਹਦਾ ਅਸਰ ਭਾਰਤ ਤੇ ਪੈਣਾ, ਕਿਉਂਕਿ ਪਹਿਲਾਂ ਹੀ ਬੰਗਲਾਦੇਸ਼ੀ ਵੱਡੀ ਗਿਣਤੀ 'ਚ ਭਾਰਤ 'ਚ ਘੁਸਪੈਠ ਵੀ ਕਰਦੇ ਨੇ।
ਹੂੰ ਹੂੰ ਹੂੰ
ਉਹ ਘੁਸਪੈਠ ਦਾ ਇਰਾਦਾ ਕੋਈ ਜ਼ਰੂਰੀ ਨਹੀਂ ਕਿ ਨੱਬੇ ਪਰਸੈਂਟ ਸਾਰਿਆਂ ਦਾ ਇਰਾਦਾ ਭਾਰਤ ਨੂੰ ਨੁਕਸਾਨ ਪਹੁੰਚਾਉਣਾ ਜਾਂ ਕੁਝ ਘਟਨਾ ਕਰਨਾ ਹੀ ਹੋਵੇ। ਉੱਥੋਂ ਦੇ ਹਾਲਾਤ ਇੰਨੇ ਮਾੜੇ ਨੇ, ਰੋਜੀ ਰੋਟੀ ਵਾਲੇ ਇੰਨੇ ਮਸਲੇ ਨੇ ਕਿ ਕੁਝ ਇੱਥੇ ਰੋਜੀ ਰੋਟੀ ਕਮਾਉਣ ਦੇ ਹਵਾਲੇ ਨਾਲ ਵੀ ਆਉਂਦੇ ਨੇ ਤੇ ਉਹ ਫਿਰ ਲੁਕ ਛਿਪ ਕੇ ਇੱਥੇ ਨਾਗਰਿਕ ਹੋਣਗੇ।
ਜੀ ਜੀ ਜੀ।
ਤੇ ਦੂਏ ਪਾਸੇ ਘੱਟ ਗਿਣਤੀ ਭਾਈਚਾਰਾ ਸਾਹਿਬ ਨਾਲ ਹਿੰਦੂ ਭਾਈਚਾਰਾ ਜਾਂ ਸਿੱਖ ਭਾਈਚਾਰਾ ਦਾ ਉੱਥੋਂ ਪਲਾਇਨ ਲਗਾਤਾਰ ਕਰਦਾ ਆ ਰਿਹਾ।
ਹੂੰ
ਸੋ ਇਸ ਲਈ ਇਹਦੇ ਤੇ ਆਉਂਦੇ ਕੁਝ ਸਮਿਆਂ ਤੱਕ ਅਸਰ ਰਹਿਣਾ ਤੇ ਅਜੇ ਵੀ ਸ਼ੇਖ ਹਸੀਨਾ ਦੇ ਕੀ ਫੈਸਲਾ ਹੁੰਦਾ, ਉਸ ਨੂੰ ਕਿੰਨੀ ਦੇਰ ਇੱਥੇ ਰਹਿਣਾ ਪੈਂਦਾ ਕੀ ਨਹੀਂ, ਉਹਦੇ ਨਾਲ ਲੈ ਕੇ ਉੱਥੇ ਦੀ, ਕਿਉਂਕਿ ਨਵੀਂ ਸਰਕਾਰ ਹੋ ਸਕਦਾ ਕਿ ਕੱਲ੍ਹ ਸ਼ਾਮ ਨੂੰ ਅੱਠ ਵਜੇ ਤੱਕ ਪੰਦਰਾਂ ਮੈਂਬਰੀ ਸਰਕਾਰ ਨਵੀਂ ਬਣ ਜਾਵੇ ਸੋ ਇਸ ਲਈ ਉਹ ਨਵੀਂ ਸਰਕਾਰ ਹਾਂ ਇਸ ਪ੍ਰਕਿਰਿਆ ਨੂੰ ਫਿਰ ਕਿਵੇਂ ਟੈਕਲ ਕਰਦੀ ਹੈ, ਕਿਉਂਕਿ ਫੌਜ ਉਹਦੇ ਨਾਲ ਹੈ ਹੁਣ।
ਜੀ, ਸਹੁੰ ਚੁੱਕਣਗੇ ਉਹ। ਹੂੰ
ਤੁਸੀਂ ਦੇਖਣ ਲਈ ਜਦੋਂ ਕਿ ਫੌਜ ਤੋਂ ਕੰਟਰੋਲ ਕੁਝ ਨਹੀਂ ਹੋਇਆ, ਸ਼ੇਖ ਹਸੀਨਾ ਦੀਆਂ ਸਾੜੀਆਂ ਪਾ ਕੇ ਨੱਚਦੇ ਰਹੇ ਮਤਲਬ ਪ੍ਰਧਾਨ ਮੰਤਰੀ ਦੇ ਘਰ ਦੇ ਅੰਦਰੋਂ ਲੋਕ, ਇਸ ਲਈ ਉਹ ਕੰਟਰੋਲ 'ਚ ਨਹੀਂ ਹੈ।
ਹੂੰ ਜੀ ਜੀ ਜੀ।
ਪਰ ਨਵੀਂ ਸਰਕਾਰ ਜਦੋਂ ਬਣੂਗੀ, ਫੌਜ ਕੀ ਫੈਸਲਾ ਲੈਂਦੀ ਹੈ, ਭਾਰਤ ਨਾਲ ਹੁਣ ਕਿਹੋ ਜਿਹਾ ਰੁਖ ਹੋਊਗਾ, ਹੈ ਸਾਡੀਆਂ ਸਰਹੱਦਾਂ ਦੇ ਉੱਤੇ ਕੀ ਸਥਿਤੀ ਹੈ, ਸਾਡੇ ਸੁਰੱਖਿਆ ਦਸਤਿਆਂ ਦੀ ਫਿਕਰਮੰਦੀ ਵੱਧ ਗਈ ਹੈ, ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਬਾਰਡਰਾਂ ਤੋਂ ਦੂਰ ਰਹੋ।
ਜੀ।
ਸੋ ਇਹ ਅਸਰ ਆਉਂਦੇ ਸਮੇਂ ਤੱਕ, ਲੰਮੇ ਸਮੇਂ ਤੱਕ ਤੁਹਾਨੂੰ ਦੇਖਣ ਨੂੰ ਮਿਲੇਗਾ।
ਜੀ।